ਪੈਲੀ ਮੇਰਾ ਇਰਾਦਾ ਤੂੰ ਠੇਕੇ ਤੇ ਵਾਹੀ ਜਾ ਮੇਰੀ, ਜਿਹੜੇ 2 ਕਿੱਲੇ ਮੈਨੂੰ ਆਏ।
ਕਿਹੜੀ ਤੇਰੇ ਵਾਲੀ?
ਆਹੋ।
ਯਾਰ ਮੇਰੇ ਕੋ ਨਹੀਂ ਆ ਵਖਣੀ ਪੈਲੀ, ਮੇਰਾ ਇਰਾਦਾ ਆਪਣਾ ਕੰਮ ਕੁਮ ਕੋਈ ਸ਼ੁਰੂ ਕਰਨ ਦਾ।
ਕਿਉਂ?
ਮੰਨ ਜਾਣਾ ਵਾ ਜੋਬਨਵੀਰ ਨੇ, ਮੰਨਣਾ ਕਿਉਂ ਨਹੀਂ ਆ।
ਤੇ ਉਹ ਡੈਡੀ ਵੱਲੋਂ ਨਹੀਂ ਆਇਆ ਫੋਨ ਕੋਈ ਵੀ?
ਡੈਡੀ ਜੀ ਵੱਲੋਂ ਫੋਨ ਤੇ ਨਹੀਂ ਆਇਆ ਹਲੇ ਕੋਈ ਵੀ।
ਮੈਂ ਕਿਹਾ ਚੱਲ ਜੇ ਉਧਰੋਂ ਹਾਂ ਹੁੰਦੀ ਆ ਤੇ ਫੇਰ ਹੀ ਠੇਕੇ ਤੇ ਦਿੰਦੇ, ਹੋਰ ਨਾ ਇਧਰੋਂ ਵੀ ਪੈਲੀ ਠੇਕੇ ਤੇ ਦੇ ਦਈਏ ਤੇ ਉਧਰੋਂ ਵੀ ਜਵਾਬ ਹੋ ਜੇ।
ਲਵਲੀ, ਤੁਹਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਸਹੁੰ ਨਹੀਂ ਚੁਕਾਉਣੀ ਚਾਹੀਦੀ। ਜਿਹੜੇ ਉਹਦੇ ਬੱਚੇ, ਉਹ ਤੁਹਾਡੇ ਕੁਛ ਨਹੀਂ ਲੱਗਦੇ।
ਉਹ ਡੈਡੀ ਲੱਗਦੇ ਆ, ਅਸੀਂ ਕਦੋਂ ਕਿਹਾ ਨਹੀਂ ਲੱਗਦੇ। ਚਲੋ ਵੱਖੋ ਵੱਖ ਹੋ ਗਏ ਆ, ਉਹ ਗੱਲ ਵੱਖਰੀ ਆ, ਪਰ ਹੁਣ ਮੈਂ ਤੇ ਉਹਨੂੰ ਪੁੱਛ ਕੇ ਆਇਆ ਵਾਂ। ਵੇਖ ਲਓ ਜੇ ਤੁਹਾਡੇ ਮੰਨਣ ਚ ਆਉਂਦੀ ਆ ਤੇ ਤੁਸੀਂ ਕਹਿ ਕੇ ਵੇਖ ਲਓ ਉਹਨੂੰ। ਉਹ ਕੰਮ ਕਿੱਥੇ ਹੋਣਾ ਵਾ, ਉਹਨੇ ਨਾ ਕਰਤੀ ਆ, ਉਹ ਕਹਿੰਦਾ ਮੈਂ ਨਹੀਂ ਗਾ ਰੱਖਣੀ।
ਨਾ ਕਰਤੀ ਆ?
ਮੈਂ ਤਾਂ ਕਹਿਣ ਡਈ ਹਾਂ ਵੀ ਇੰਨੀ ਤੁਹਾਡੀ ਵਾਕਬੀ ਆ, ਤੇ ਗੱਲ ਸੁਣੋ ਮੇਰੀ, ਕੱਲ ਨੂੰ ਮੁੰਡਾ ਆ, ਕੁੜੀ ਨੂੰ ਮਿਹਣਾ ਮਾਰੂਗਾ ਵੀ ਤੇਰੇ ਡੈਡੀ ਨੇ ਪਹਿਲਾਂ ਲਾਰਾ ਲਾਇਆ ਸੀ ਤੇ ਹੁਣ ਕੰਮ ਨਹੀਂ ਕਰਾ ਸਕਦੇ।
ਉਹ ਗੱਲ ਸੁਣ ਮੇਰੀ, ਵਾਕਬੀ ਤੇ ਹੈਗੀ ਆ ਤੇ ਤਾਂ ਹੀ ਤੇ ਉਹਨੂੰ ਨੌਕਰੀ ਦਵਾਉਣ ਦੇ। ਹੁਣ ਜੇ ਉਹਨੇ ਕੰਮ ਕੀਤਾ ਵਾ ਤੇ ਉਹ ਐਕਸਪੀਰੀਅੰਸ ਦਿਖਾਵੇ ਆਪਣਾ।